ਆਹ ਫੇਰ ਟੁੱਕ ਗਿਆ ਉਹ ਰਾਤ, ਫੇਰ ਇੱਥੋਂ ਬੂਟੇ ਵੱਢ ਗਿਆ। ਦਵਾਈ ਧਰ ਧਰ ਜ਼ੋਰ ਲਾ ਰੱਖਿਆ, ਪਤਾ ਨਹੀਂ ਇੰਨੇ ਚੂਹੇ ਕਿੱਥੋਂ ਆਉਂਦੇ ਨੇ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਆਪਾਂ ਹਨਾ ਕਣਕ ਬਾਲ ਰਹੇ ਹਾਂਗੇ। ਇਹ ਕਣਕ ਬਾਲਣ ਦਾ ਜਿਹੜਾ ਤੁਹਾਨੂੰ ਮੈਂ ਦੱਸਾਂ ਵੀ ਤਰੀਕਾ ਹੈਗਾ, ਇਹਨੂੰ ਥੋੜ੍ਹਾ ਜਿਹਾ ਹਨਾ ਪਾਣੀ ਪਾ ਕੇ ਇਹਦੇ ਵਿੱਚ ਕਿਸੇ ਅੱਗ ਦੇ ਉੱਪਰ ਜਾਂ ਕਿਸੇ ਸੇਕ ਦੇ ਉੱਪਰ ਰੱਖ ਦਿਓ ਤੇ ਜਾਂ ਕਣਕ ਨੂੰ ਤੁਸੀਂ ਪਹਿਲਾਂ ਭਿਉਂ ਕੇ ਰੱਖੋ। ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਇੱਕ ਦਵਾਈ ਆਉਂਦੀ ਹੈ, ਮੈਂ ਤੁਹਾਨੂੰ ਦਵਾਈ ਵੀ ਦਿਖਾਊਂਗਾ ਅੱਗੇ। ਤੇ ਉਹ ਦਵਾਈ ਥੋੜ੍ਹੀ ਜਿਹੀ ਕਣਕ ਵੱਧ ਹੀ ਰੱਖਿਓ, ਮੰਨ ਲਓ ਵੀ 0.75 ਕਿੱਲੋ ਵਾਂਗੂ ਕਣਕ ਰੱਖਿਓ। ਤੇ ਜਿਹੜੀ ਆਹ ਪੁੜੀ ਆ ਉਹਦੇ ਵਿੱਚ ਚੂਹਿਆਂ ਵਾਲੀ ਇੱਕ ਪੁੜੀ ਪਾ ਦਿਓ। ਤੇ ਅਸੀਂ ਚੂਹਿਆਂ ਦੀ ਦਵਾਈ ਨੂੰ ਹਨਾ ਮਤਲਬ ਚੌਥੇ ਦਿਨ, ਜਿਵੇਂ ਕਹਿ ਦਈਏ ਵੀ 3 ਦਿਨ ਛੱਡ ਕੇ ਚੌਥੇ ਦਿਨ ਅਸੀਂ ਰੱਖਦੇ ਹੁੰਦੇ ਹਾਂ। ਉਹ ਕਾਹਤੋਂ ਰੱਖਦੇ ਹਾਂ, ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਊਂਗਾ। ਜਿਹੜਾ ਆਪਣਾ ਵਾਹਣ ਹੈਗਾ ਉਹ ਪਹੇ ਜਾਂ ਪਹੀਆਂ ਦੇ ਨਾਲ ਲੱਗਦਾ, ਉੱਥੇ ਚੂਹਾ ਬਾਹਲਾ ਜ਼ਿਆਦਾ ਐਤਕੀ, ਹਰੇਕ ਨੂੰ ਹੀ ਪਤਾ ਹੈ ਨਾ ਚੂਹਾ ਬਾਹਲਾ ਜ਼ਿਆਦਾ ਹੈ। ਤੇ ਜੇ ਤਾਂ ਜੀਰੀ ਦੇ ਵਿੱਚ ਪਾਣੀ ਖੜ੍ਹਾ ਹੈਗਾ ਝੋਨੇ 'ਚ ਤਾਂ ਠੀਕ ਹੈ, ਨਹੀਂ ਉਹਨੇ ਕੀ ਕਰਨਾ ਚੂਹੇ ਨੇ, ਜਿਵੇਂ ਚੂਹੇ ਨੇ ਨਹੀਂ ਜਿਹੜੇ ਉਹਦੇ ਦੰਦ ਆਉਂਦੇ ਨੇ ਜਾਂ ਦੰਦਾਂ ਦਾ ਕੋਈ ਵੀ ਕਾਰਨ ਹੈ ਨਾ, ਕਿਸੇ ਕਾਰਨ ਕਰਕੇ ਉਹ ਨਾ ਟੁੱਕੀ ਜਾਂਦਾ ਹੁੰਦਾ, ਉਹਨੂੰ ਮਿਲਦਾ ਕੁਛ ਨਹੀਂ ਹੈਗਾ ਝੋਨਾ ਟੁੱਕ ਕੇ, ਉਹਨੇ ਖਾਣੀ ਨਹੀਂ ਹੈਗੀ ਉਹ ਕੋਈ ਜੀਰੀ ਨੂੰ ਖਾਣਾ ਨਹੀਂ, ਬਸ ਉਹਨੇ ਟੁੱਕਣਾ ਹੈ। ਉਹ ਟੁੱਕਣ ਤੋਂ ਬਾਅਦ ਫੇਰ ਆਪਦਾ ਖੁੱਡ ਦੇ ਵਿੱਚ ਵਗ ਜਾਂਦਾ। ਤੇ ਪਰ ਇਹਦੇ ਵਿੱਚ ਹਨਾ ਆਪਣਾ ਬਹੁਤ ਨੁਕਸਾਨ ਹੁੰਦਾ, ਜਦੋਂ ਮੰਨ ਲਓ ਵੀ ਇੱਕ ਬੂਟਾ ਖਰਾਬ ਹੋ ਗਿਆ ਤਾਂ ਵੀ ਉਹਦੇ ਉੱਪਰ ਜਿਹੜੀਆਂ ਬੱਲੀਆਂ ਨੇ ਕਿੰਨੀਆਂ ਆਉਣੀਆਂ ਸੀ ਉਹ ਸਾਰੀਆਂ ਖਰਾਬ ਹੋ ਗਈਆਂ। ਤੇ ਚੂਹੇ ਦਾ ਹੋਈਆ ਬਾਹਲਾ ਜ਼ਿਆਦਾ ਹੈ, ਚੂਹਾ ਐਤਕੀ ਹੱਦੋਂ ਵੱਧ ਹੈ। ਆਪਾਂ 3 ਦਿਨਾਂ ਤੋਂ ਬਾਅਦ ਚੌਥੇ ਦਿਨ ਦਵਾਈ ਪੱਕੀ ਰੱਖਦੇ ਹਾਂ। ਤੇ ਆਹ ਦੇਖੋ ਨਾ, ਰੱਖਣ ਦਾ ਜਿਹੜਾ ਤਰੀਕਾ ਦਵਾਈ ਦੇ, ਹੱਥ ਨਾ ਲਾਓ, ਜੇ ਹੱਥ ਲਾ ਲਿਆ ਤਾਂ ਚੂਹੇ ਨੂੰ ਜਿਹੜਾ ਮਨੁੱਖੀ ਕੋਈ ਆਪਣੀ ਜਿਵੇਂ ਕਹਿੰਦੇ ਨੇ ਸਰੀਰ ਦੀ ਸਮੈਲ ਹੁੰਦੀ ਆ, ਉਹ ਆ ਜਾਂਦੀ ਹੈ, ਉਹਨੂੰ ਪਤਾ ਲੱਗ ਜਾਂਦਾ, ਉਹ ਖਾਂਦਾ ਨਹੀਂ ਹੈਗਾ। ਜਦੋਂ ਆਪਾਂ ਇੱਕ ਪੁੜੀ ਲੈ ਕੇ ਆਉਂਦੇ ਹੁੰਦੇ ਹਾਂ ਨਾ, ਰੈਡੀਮੇਡ ਜਿਹੀ ਪੁੜੀ ਬਣੀ ਬਣਾਈ ਆਉਂਦੀ ਹੈ, ਤਾਂ ਉਹ ਜਿਹੜਾ ਦੁਕਾਨਦਾਰ ਹੁੰਦਾ ਉਹ ਵੀ ਕਹਿੰਦਾ ਹੁੰਦਾ ਵੀ ਇਹਨੂੰ ਹੱਥ ਲਾ ਕੇ ਨਹੀਂ ਰੱਖਣਾ। ਤੇ ਆਪਾਂ ਨੇ ਤੁਹਾਨੂੰ ਜਦੋਂ ਰਲਾਈ ਹੈ ਹਨਾ, ਉਦੋਂ ਵੀ ਇੱਕੋ ਦਾਤੀ ਦੀ ਮਦਦ ਨਾਲ ਰਲਾਈ ਹੈ। ਤੇ ਇਹਦੇ ਵਿੱਚ ਜੇ ਮੰਨ ਲਓ 0.75 ਕਿੱਲੋ ਕਣਕ ਹੈ ਤਾਂ ਤੁਸੀਂ ਇਹਦੇ ਵਿੱਚ 3 ਚਮਚੇ ਮਿੱਠੇ ਦੇ ਸ਼ੱਕਰ ਦੇ ਪੱਕਾ ਜ਼ਰੂਰ ਪਾਇਓ। ਉਹਦੇ ਨਾਲ ਕੀ ਹੈ, ਚੂਹਾ ਉਹਨੂੰ ਸਵਾਦ ਟੇਸਟੀ ਵੀ ਲੱਗਦਾ ਮਿੱਠਾ ਲੱਗਣ ਕਰਕੇ, ਤੇ ਜਿਹੜਾ ਕਣਕ ਦਾ ਅਨਾਜ ਦਾ ਸਮੈਲ ਹੈ, ਅਨਾਜ ਦੀ ਸਮੈਲ ਤੇ ਸ਼ੱਕਰ ਦੀ ਸਮੈਲ ਨਾਲ ਉਹ ਜਿਹੜਾ ਆਪਣੀ ਕਣਕ ਹੈਗੀ ਉਬਲੀ ਹੋਈ ਉਹਨੂੰ ਜਲਦੀ ਖਾ ਲੈਂਦਾ। ਆਹ ਦੇਖੋ ਨਾ, ਥੋੜ੍ਹਾ ਥੋੜ੍ਹਾ ਡੇਗੋ ਵੀ ਕਿਤੇ ਐ ਨਹੀਂ ਹੈਗਾ ਵੀ ਬਾਹਲੇ ਦਾਣੇ ਡੇਗਣੇ ਨੇ। ਤੇ ਜਿੱਥੇ ਆਪਣੇ ਕੋਠੇ ਹੁੰਦੇ ਨੇ ਖੇਤ ਵਾਲੇ, ਵਿਹਲਾ ਥਾਂ ਪਿਆ ਹੁੰਦਾ ਜਾਂ ਘਾਹ ਫੂਸ, ਖੱਬਲ, ਪਹੀਆਂ ਤੇ ਕੋਈ ਮੋੜੀ ਡਾਹਣੀ, ਜਿੱਥੇ ਵੀ ਜਿਹੜੀ ਵੀ ਚੀਜ਼ ਪਈ ਆ ਉਹਦੇ ਵਿੱਚ ਚੂਹਾ ਵੱਧ ਪਲਦਾ। ਤੇ ਹਰ ਇੱਕ ਜਗ੍ਹਾ ਤੇ ਰੱਖ ਦਿਓ, ਜਿੱਥੇ ਮੰਨ ਲਓ ਹੁਣ ਜਿਵੇਂ ਤੁਹਾਡੇ ਗੁਆਂਢੀ ਦੇ ਵੀ ਥੋੜ੍ਹੀ ਦੂਰ ਤੱਕ ਉਹਦੇ ਵੀ ਰੱਖਿਓ, ਕਿਉਂਕਿ ਚੂਹਿਆਂ ਨੂੰ ਕਿਹੜਾ ਕੋਈ ਦਾਇਰੇ ਦਾ ਪਤਾ ਵੀ ਇਹ ਖੇਤ ਕਿਹਦਾ ਹੈਗਾ, ਉਹਨਾਂ ਨੇ ਤਾਂ ਇੱਧਰ ਆ ਜਾਣਾ। ਆਹ ਤੁਹਾਨੂੰ ਮੈਂ ਦਿਖਾ ਰਿਹਾ ਹਨਾ, ਇਹ ਐਵੇਂ ਆਹ ਦੇਖੋ ਐਵੇਂ ਟੁੱਕ ਜਾਂਦੇ ਨੇ ਇਹ। ਤੇ ਆਹ ਦੇਖੋ ਹਨਾ ਕਿੰਨਾ ਬੂਟੇ ਕਿੰਨੇ ਖਰਾਬ ਕਰ ਗਏ। ਇਹ ਆਪਾਂ ਨੂੰ ਦੂਰੋਂ ਐਂ ਲੱਗੂਗਾ ਜਿਵੇਂ ਇਹਦੇ ਵਿੱਚ ਕੋਈ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਸਪਰੇਅ ਮਾਰੀ ਹੁੰਦੀ ਆ। ਦੇਖੋ, ਆਹ ਦੇਖੋ, ਇਹਨੂੰ ਬਸ ਟੁੱਕ ਗਏ ਬੂਟੇ ਨੂੰ। ਇੱਕ ਦਿਨ ਕੀ ਹੋਇਆ, ਅਸੀਂ ਆਏ ਖੇਤ, ਸਾਨੂੰ ਨਾ ਐਵੇਂ ਲੱਗਿਆ ਵੀ ਆਪਣੀ ਜੀਰੀ ਤੇ ਕੋਈ ਸਪਰੇਅ ਕਰ ਗਿਆ। ਉਹਨਾਂ ਨੇ ਫਾਂਤ ਲਾ ਤੀਆਂ ਕਾਫੀ, ਮੰਨ ਲਓ ਵੀ 20 ਬੂਟੇ ਟੁੱਕ ਗਏ। ਐਂ ਲੱਗਿਆ ਵੀ ਇਹ ਤੇ ਕਿਵੇਂ ਕੋਈ ਕਿਸੇ ਚੀਜ਼ ਦਾ ਸੇਕ ਜਿਹਾ ਲੱਗਿਆ ਹੁੰਦਾ। ਤੇ ਆਪਾਂ ਤੁਹਾਨੂੰ ਦੱਸਿਆ ਨਾ ਵੀ 3 ਦਿਨ ਛੱਡ ਕੇ ਚੌਥੇ ਦਿਨ ਲਾਜ਼ਮੀ ਦਵਾਈ ਨੂੰ ਰੱਖਦੇ ਹੀ ਰੱਖਦੇ ਆਂਗੇ, ਪਹਿਆਂ 'ਚ, ਪਹੀਆਂ 'ਚ ਤੇ ਖੇਤ ਵਾਲੇ ਕੋਠੇ ਦੇ ਲਵੇ, ਹਰ ਇੱਕ ਜਗ੍ਹਾ ਤੇ ਰੱਖਦੇ ਹਾਂ। ਦੇਖੋ ਨਾ, ਤੁਸੀਂ ਦੇਖ ਸਕਦੇ ਹੋ। ਤੇ ਦਵਾਈ ਰੱਖਣ ਦਾ ਜਿਹੜਾ ਤਰੀਕਾ ਹੈਗਾ, ਉਹਨੂੰ ਕਾਗਜ਼ ਦੇ ਉੱਪਰ ਚੱਕ ਕੇ ਥੋੜ੍ਹੀ ਥੋੜ੍ਹੀ ਖਿਲਾਰਦੇ ਜਾਓ। ਆਹ ਦੇ ਮੈਂ ਤੁਹਾਨੂੰ ਦੁਬਾਰੇ ਦੂਰੋਂ ਦਿਖਾਉਣਾ, ਦੇਖੋ ਐਵੇਂ ਲੱਗਦਾ ਜਿਵੇਂ ਉਰੇ ਕੋਈ ਜੀਰੀ ਨੂੰ ਸੋਕਾ ਲੱਗਿਆ ਹੁੰਦਾ ਵੀ ਸੁੱਕੀ ਹੁੰਦੀ ਹੈ, ਵੀ ਕੋਈ ਕਾਰਨ ਹੋ ਗਿਆ ਸੇਕ ਜਾ। ਤੇ ਬਾਕੀ ਜੀਰੀ ਆਪਣੀ ਸਾਰੀ ਵਧੀਆ ਹੈ ਨਾ, ਠੀਕ ਹੈ। ਤੇ ਐਤਕੀ ਚੂਹਿਆਂ ਦਾ ਹੋਈਆ ਹੋਣ ਦੇ ਕਾਰਨ ਕਰਕੇ ਇੱਕ ਆਪਣੇ ਤਾਂ ਥੋੜ੍ਹੇ ਡਾਕਰ ਵਾਹਣ ਨੇ, ਜਿਵੇਂ ਭਰਤਾ ਵਾਹਣ ਪਾਣੀ ਖੜ੍ਹਾ ਰਹਿੰਦਾ, ਕੋਈ ਦਿੱਕਤ ਨਹੀਂ ਆਉਂਦੀ। ਜਿਹੜੇ ਰਸੀਲੇ ਵਾਹਣਾਂ ਵਾਲੇ ਸੀਗੇ, ਮੈਂ ਪਹਿਲਾਂ ਵੀ ਹਨਾ ਹੋਰ ਬਾਈਆਂ ਦੇ ਵੀ ਬਹੁਤੀਆਂ ਵੀਡੀਓ ਦੇਖੀਆਂ ਨੇ, ਉਹਨਾਂ ਨਾਲ ਤਾਂ ਬਾਹਲੀ ਜ਼ਿਆਦਾ ਬੇਸ਼ੱਕੀ ਹੋਈ ਹੈ। ਉਹਨਾਂ ਨਾਲ ਐਂ ਤੀ ਜਿਵੇਂ ਉਹਨਾਂ ਨੇ ਮੰਨ ਲਓ ਵੀ ਪਾਣੀ ਭਰਤਾ, ਛੋਟੀ ਛੋਟੀ ਜਦੋਂ ਵੀ ਡੱਕੇ ਲਾਏ ਤੀ ਜੀਰੀ ਦੇ, ਉਦੋਂ ਹੀ ਉਹਨਾਂ ਨਾਲ ਜਦੋਂ ਉਹ ਪਾਣੀ ਦਾ ਭਰਤਾ, ਪਾਣੀ ਦਾ ਭਰਨ ਤੋਂ ਬਾਅਦ ਰਸੀਲਾ ਵਾਹਣ ਦੀ ਪਾਣੀ ਖਾ ਜਾਇਆ ਕਰੇ ਤੇ ਉਸ ਤੋਂ ਬਾਅਦ ਚੂਹੇ ਰਾਤ ਨੂੰ ਝੱਟ ਲਾ ਜਾ ਕਰਨ, ਮੰਨ ਲਓ ਵੀ ਕਾਫੀ ਜਗ੍ਹਾ ਜਿਹੜੀ ਜੀਰੀ ਦੀ ਤੀ ਹਨਾ ਉਹ ਟੁੱਕ ਜਾ ਕਰਨ। ਤੇ ਰਸੀਲੇ ਵਾਹਣਾਂ ਦੇ ਵਿੱਚ ਇਹ ਖੁੱਡਾਂ ਵੀ ਵੱਧ ਕਰਦੇ ਨੇ ਹਨਾ ਵੱਟਾਂ ਦੇ ਵਿੱਚ। ਜਿਹੜਾ ਡਾਕਰ ਵਾਹਣ ਹੁੰਦਾ, ਡਾਕਰ ਵਾਹਣ ਦੇ ਵਿੱਚ ਤਾਂ ਜੇ ਖੁੱਡ ਕਰ ਵੀ ਦੇਵੇ ਤਾਂ ਥੋੜ੍ਹਾ ਬਹੁਤਾ ਪਾਣੀ ਨਿਕਲ ਕੇ ਸਰ ਵੀ ਜਾਂਦਾ, ਜੇ ਨਿਕਲ ਵੀ ਜਾਊਗਾ ਤਾਂ ਮਿੱਟੀ ਨਹੀਂ ਬਾਹਲੀ ਜਾਂਦੀ। ਰਸੀਲੇ ਵਾਹਣ ਵਾਲੀ ਬਾਹਲੀ ਮਿੱਟੀ ਨੀਚੇ ਚਲੀ ਜਾਂਦੀ ਹੈ। ਤੇ ਐਤਕੀ ਚੂਹਿਆਂ ਨੇ ਬਹੁਤ ਜ਼ਿਆਦਾ ਪਰੇਸ਼ਾਨ ਕਰਿਆ ਸਾਰੇ ਹਨਾ, ਜਿਨ੍ਹਾਂ ਦੇ ਕਹੀ ਮਤਲਬ ਕਿਸੇ ਦੇ ਖੇਤ ਪਹੀਆਂ ਜਾਂ ਪਹੀਆਂ ਦੇ ਨਾਲ ਲੱਗਦੇ ਨੇ ਜਾਂ ਕੋਈ ਸੂਏ ਨੇ, ਕੱਸੀ ਦੇ ਖਾਲ ਨੇ, ਤਾਂ ਉੱਥੇ ਚੂਹਾ ਐਤਕੀ ਬਾਹਲਾ ਜ਼ਿਆਦਾ ਹੈ। ਹੁਣ ਸਾਰੇ ਕਿਸਾਨ ਵੀਰ ਹੁਣ ਆਪਣਾ ਧਿਆਨ ਰੱਖੋ, ਜਿਨ੍ਹਾਂ ਦੇ ਵੀ ਖੇਤ ਪਹੇ ਪਹੀਆਂ ਦੇ ਨਾਲ ਨੇ, ਉਹ ਇੱਕ ਦੋ ਵਾਰ ਹਨਾ ਚੂਹਿਆਂ ਵਾਲੀ ਦਵਾਈ ਲਾਜ਼ਮੀ ਰੱਖ ਦਿਓ, ਨਹੀਂ ਕੀ ਹੈ ਜੀਰੀ ਟੁੱਕ ਜਾਂਦੇ ਨੇ। ਤੇ ਹੁਣ ਭਗੋਲਿਆਂ ਦੇ ਵਿੱਚ ਬਸ ਝੋਨਾ ਆ ਜਾਣਾ, ਖਰਾਬ ਨਾ ਕਰਨ। ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ।